ਜਿਹੜੀ ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਦੋ ਕੇਸ ਜਿਹੜੇ ਹੈਗੇ ਸਾਡੇ ਐਸਐਚਓ ਸਿਵਲ ਲਾਈਨ ਨੇ ਜਿਹੜੇ ਹੈਗੇ ਨੇ ਉਹਨਾਂ ਦੇ ਟੈਕਟ ਕੀਤੇ ਹੈਗੇ ਨੇ ਮਾਜੋਰ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਸੀਗੇ ਤੇ ਜਿਹੜੇ ਸਨੈਚਿੰਗ ਦੇ ਕੇਸ ਜਿਹੜਾ ਉਹਦੀ ਸਪਸ਼ਟੀ ਜਿਹੜੀ ਤਰਜੀਹ ਦੇ ਕੇ ਇਹਨਾਂ ਨੇ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕੀਤੀ ਸੀਗੀ ਜਿਹਦੇ ਵਿੱਚ ਅਸੀਂ ਜਿਹੜਾ ਹੈਗਾ ਸਾਨੂੰ ਬੜੀ ਵੱਡੀ ਜਿਹੜੀ ਹੈਗੀ ਐਸਐਚਓ ਸਿਵਲ ਲਾਈਨ ਨੂੰ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਟੋਟਲ ਹੁਣ ਤੱਕ ਇਹਨਾਂ ਨੇ 13 ਮੋਬਾਈਲ ਇੱਕ ਮੋਟਰਸਾਈਕਲ ਤੇ ਇੱਕ ਐਕਟਿਵ ਜਿਹੜਾ ਹੈਗਾ ਦੋ ਮੁਕਦਮ ਇਦੇ ਵਿੱਚ ਇੱਕ 64 ਨੰਬਰ ਐਫਆਈਆਰ ਨੰਬਰ 379 ਬੀ 34 ਦੀ ਹੈਗੀ ਹੈ ਇਹ ਜਿਹੜੀ ਹੈਗੀ ਹੈ 20 ਤਰੀਕ ਦੀ ਹੈਗੀ ਆ ਆਪਣੀ ਐਫਆਈਆਰ ਜਿਹੜੀ ਹੈਗੀ ਆ ਆ ਸੌਰੀ 19 ਤਰੀਕ ਦੀ ਹੈਗੀ ਆ ਔਰ 20 ਤਰੀਕ ਨੂੰ ਦੋਸ਼ੀ ਗ੍ਰਿਫਤਾਰ ਕਰਕੇ ਦਿਖਲੋ 6 ਮੋਬਾਈਲ ਔਰ ਇੱਕ ਮੋਟਰਸਾਈਕਲ ਜਿਹੜਾ ਹੈਗਾ ਬਰਾਮਦ ਕੀਤਾ ਗਿਆ ਦੋਸ਼ੀ ਦਾ ਨਾਮ ਹੈਗਾ ਰਗੂ ਪੁੱਤਰ ਜਿਹੜਾ ਹੈਗਾ ਆ ਆਪਣਾ ਸੋਨੂ ਇਹ ਫਤੇਗੜ ਚੂੜੀਆਂ ਦਾ ਰਹਿਣ ਵਾਲਾ ਔਰ ਇਹਦੇ ਉੱਤੇ ਆਲਰੇਡੀ ਇੱਕ ਜਿਹੜਾ ਹੈਗਾ 75 ਜਿਹਦਾ ਕਲੰਬਰਾ ਹੈਗਾ ਇਸ ਤੋਂ ਇਲਾਵਾ ਇੱਕ 65 ਨੰਬਰ ਮੁਕੱਦਮਾ ਵੀ 379 ਬੀ ਜਿਹੜਾ ਸੀਗਾ ਉਹ ਦਰਦ ਕੀਤਾ ਗਿਆ ਸੀਗਾ ਮਿੱਤੇਈ 24 ਚਾਉਈ ਨੂੰ ਔਰ ਇਹਦੇ ਵਿੱਚ ਵੀ ਜਿਹੜੇ ਦੋਸ਼ੀ ਜਿਹੜੇ ਹੈਗਾ ਕਰਨ ਤੇ ਸੱਜੂ ਜਿਹੜਾ ਹੈਗਾ ਆ ਇਹ ਦੋਨੇ ਜਿਹੜੇ ਹੈਗੇ ਨੇ ਫਟੇਕਾਰ ਚੂੜੀਆਂ ਰੋੜਦੇ ਰਹਿਣ ਵਾਲੇ ਸੰਜੇ ਗਾਂਧੀ ਕਲੋਨੀ ਦੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 6 ਜਿਹੜੇ ਮੋਬਾਈਲ ਔਰ ਇੱਕ ਐਕਟਿਵਾ ਜਿਹੜਾ ਸੀਗਾ ਵਾਦਾਤ ਵਿੱਚ ਵਰਤਿਆ ਗਿਆ ਉਹ ਜਿਹੜਾ ਸੀਗਾ बरामद ਕੀਤਾ। ਸੋ ਟੋਟਲ ਇਸ ਤਰ੍ਹਾਂ ਜਿਹੜੇ ਆ ਦੋ ਕੇਸਾਂ ਦੇ ਵਿੱਚ ਅਸੀਂ 13 ਮੋਬਾਈਲ ਇੱਕ ਮੋਟਰਸਾਈਕਲ ਔਰ ਇੱਕ ਐਕਟਿਵਾ ਜਿਹੜਾ ਹੈਗਾ ਵਾ ਉਹ ਰਿਕਵਰ ਕੀਤਾ। ਤਾਂ ਕੀ ਬੈਕਗ੍ਰਾਉਂਡ ਕੀ ਹੈ ਨਾ? ਇਹ ਬੰਦੇ ਮੁੰਡੇ ਜਿਹੜੇ ਹੈਗੇ ਨੇ ਜਿਹੜੇ ਛੋਟੀ ਵੇਚਦੇ ਹੀ ਹੈਗੇ ਨੇ 21-22 ਸਾਲ ਦੇ ਹੈਗੇ ਨੇ ਔਰ ਇਹ ਵਿਲੇ ਹੈਗੇ ਨੇ ਇਹੀ ਜਿਹੜਾ ਲੁਟਾਖੋਹਾਂ ਦਾ ਜਿਹੜਾ ਕੰਮ ਕਰਦੇ ਸੀਗੇ ਪਰ ਇਹਦੇ ਨਾਲ ਹੁਣ ਕਾਫੀ ਹੜੇ ਵੀ ਇਹਨਾਂ ਦਾ ਰਿਮਾਂਡ ਲੈ ਕੇ ਪੁਛਗਛ ਕੀਤੀ ਜਾ ਰਹੀ ਹੈ ਇਹਨਾਂ ਦੇ ਵਿੱਚ ਇੱਕ ਇੱਕ ਦੋਨਾਂ ਕੇਸਾਂ ਦੇ ਵੇਚਣਾਂ ਦਾ ਸਾਥੀ ਫੜਨ ਵਾਲਾ ਬਾਕੀ ਹੈਗਾ ਰਿਮਾਂਡ ਲੈ ਕੇ ਇਹਨਾਂ ਕੋਲ ਹੋਰ ਪੁਛਗਛ ਕਰਕੇ ਹੋਰ ਵੀ ਸਾਨੂੰ ਮੋਬਾਈਲ ਕਵਰ ਹੋਣਗੇ ਇਹਨਾਂ ਦੀ ਕੁਆਲਿਫਿਕੇਸ਼ਨ ਕਿੰਨੀ ਸੀ ਥੋੜੇ ਪੜ੍ਹੇ ਲਿਖੇ 10th ਤੋਂ 10th ਜਾਂ +2 ਹੀ ਹੈਗੇ ਕਿੰਨੀ ਆਵਾਜ਼ ਆ ਤੁਹਾਨੂੰ ਦੇਖੋ 6 6 ਮੋਬਾਈਲ ਤਾਂ ਹੁਣੇ ਰਿਕਵਰ ਕਰ ਲਏ ਹੈਗੇ ਸੋ ਪ੍ਰੋਕਸੀਮਿਟੀ ਕਹਿੰਦਾ 6 ਬਾਅਦ ਦਾ ਤਾਂ ਤਾਈ ਹੋ ਗਈਆਂ 23 6 ਦੂਸਰੀਆਂ ਹੋ ਗਈਆਂ ਨੇ ਇਹ ਜਿਹੜੀਆਂ ਮੇਨ ਸੇਵਲਾਈਨੋਂ ਬਰੀਠਾ ਰੋਡ ਤੇ ਸਦਰ ਦੇ ਏਰੀਏ ਦੇ ਵਿੱਚ ਜਿਹੜੀ ਇਹਨਾਂ ਦੀ ਜ਼ਿਆਦਾ ਜਿਹੜੀ ਸੀਗੀ ਸਨੈਚਿੰਗ ਸਰ ਜੀ ਨਸ਼ੇ ਨਸ਼ੇ ਦਾ ਗੱਲ ਨਸ਼ੇ ਦੀ ਹਰੇ ਤੱਕ ਜਿਹੜੀ ਹੈਗੀ ਹੈ ਗੱਲ ਸਾਹਮਣੇ ਨਹੀਂ ਆਈ ਬਟ ਜਦੋਂ ਬਰੀਕੀ ਨਾਲ ਪੁੱਛਗਿੱਛ ਕਰਕੇ ਫਿਰ ਜੇ ਕੋਈ ਗੱਲਬਾਤ ਹੋਈ ਤਾਂ ਨਸ਼ੇ ਦੀ ਜੀ ਸਰ ਤੇ ਪਹਿਲਾ ਮਾਮਲਾ ਦਰਜਾ ਉਹਦੇ ਤੇ ਸਨੈਚਿੰਗ ਦਾ ਹੀ ਹੈ ਜਾਂ ਉਹਦੇ ਵਿੱਚ ਹੋਰ ਕੋਈ ਮਾਮਲਾ ਨਹੀਂ ਉਹਦੇ ਤੇ ਜੀ ਹੈਗੀ ਹੈ 750 ਦੀ ਰੈਕਡ ਕੀਤੀ ਗਈ ਹੈ ਰਘੂ ਦੇ ਉੱਤੇ ਜਿਹੜੀ ਹੈਗੀ ਹੈ 750 ਕੀਤੀ ਗਈ ਹੈ ਲੜਾਈ ਚ ਪ੍ਰੋਵੈਂਟਿਵ ਐਕਸ਼ਨ ਸੀ ਜਿਸ ਐਕਟਿਵਿਟੀ ਵੱਤੋਂ ਕੀਤੀ ਗਈ ਉਹ ਵੀ ਕੀ ਚੋਰੀ ਦੀ ਸੀ ਉਹ ਜਿਹੜੀਆਂ ਚੀਜ਼ਾਂ ਸਾਰੀਆਂ ਇਹ ਹੀ ਤਫ਼ਤੀਸ਼ੀਆਂ ਹੈਗੀਆਂ ਨੇ ਹਜੇ ਤੱਕ ਇਹਨਾਂ ਨੂੰ ਫੜ ਕੇ ਜਿਹੜਾ ਹੈਗਾ ਪੁੱਛਕਿਛ ਕਰਕੇ ਰਿਮਾਂਡ ਲੈ ਕੇ ਇਹਨਾਂ ਕੋ ਸਾਰੀਆਂ ਬੇਕੀ ਜਿਹੜੇ ਏਰੀਆ ਜਿੱਥੇ ਸਰੇ ਜ਼ਿਆਦਾ ਬਾਦਤਾਂ ਮਿਲ ਜਾਂਦੀਆਂ ਜਿਹੜੀਆਂ ਹੁਣ ਤੱਕ ਦੀਆਂ ਜਿਹੜੀਆਂ ਹੈਗੀਆਂ ਉਹ ਸਿਵਲ ਲਾਈਨ ਏਰੀਆ ਦੇ ਵਿੱਚ ਜਿਹੜੀਆਂ ਇਹਨਾਂ ਨੇ ਬਾਦਤਾਂ ਕੀਤੀ ਮਂਜੀਠਾ ਰੋਡ ਦੇ ਉੱਪਰ ਹੈਗੀਆਂ ਉੱਥੇ ਨਾਲ ਹੀ ਕਿਉਂਕਿ ਮਂਜੀਠਾ ਰੋਡ ਦੇ ਨਾਲ ਹੀ ਜਿਹੜਾ ਸਦਰ ਦਾ ਏਰੀਆ ਸ਼ੇਅਰ ਹੋਇਆ ਨਾ ਸੋ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਨਾਰਥ ਸਬ ਡਿਵੀਜ਼ਨ ਦੇ ਵਿੱਚ ਜਿਹੜੇ ਲੁੱਟਾ ਖਵਾਉਣ ਦੀਆਂ ਬਾਦਤਾਂ ਹੋਈਆਂ ਉਹਨੂੰ ਕਾਫੀ ਠੱ ਨਸ਼ੇ ਦਾ ਸਾਰੇ ਮੋਬਾਈਲ ਨੂੰ ਕਿਸੇ ਨੂੰ ਵੀ ਸੇਲ ਕਰਦੇ ਸੀ ਅੱਗੇ ਮਤਲਬ ਜਿਹੜੇ ਇਦੋ ਸਾਰੀਆਂ ਚੀਜ਼ਾਂ ਆਪਰੇਸ਼ਨਲ ਡਿਟੇਲਸ ਆ ਗਈਆਂ ਫਿਰ ਉਹ ਕਿਉਂਕਿ ਜੇ ਮੈਂ ਹੁਣ ਧਰਨਾ ਡਿਸਕਸ ਕਰਦਾ ਸਾਡਾ ਅਗਲੀ ਜਿਹੜੀ ਹੈਗੀ ਹੈ ਰਿਕਵਰੀ ਇਫੈਕਟ ਕਰ ਸਕਦੀ ਹੈ ਸੋ ਇਸ ਕਰਕੇ ਸਰ ਇਹਨਾਂ ਤੋਂ ਕਰਦੇ ਨਹੀਂ ਹਾਂਜੀ ਇਹ ਹਥਿਆਰ ਦੀ ਮਰ ਤੋਂ ਕਰਦੇ ਹੀ ਬਾਅਦ ਹਜੇ ਤੱਕ ਜਿਹੜੇ ਹੈਗੇ ਇਹਨਾਂ ਨੇ ਮੋਟਰਸਾਈਕਲ ਦੇ ਤਾਂ ਖੋਹ ਕਰਨ ਵਾਲੀ ਹੈਗੀ ਹੈ ਹਥਿਆਰ ਵਾਲੀ ਗੱਲ ਸਾਹਮਣੇ ਨਹੀਂ ਆਈ ਸਰ ਇੰਨੇ ਦੇ ਪਪਰਾ ਬ੍ਰਾਹਮਣ ਗਾਲੇ ਤੇ ਇਹਨਾਂ ਦੇ ਖੋਹ ਕੇ ਵਿੱਚ ਵੀ ਹੋਣਗੇ ਉਹਦੇ ਬਾਰੇ ਕੁਝ ਕੋਈ ਬਿਲਕੁਲ ਸਹੀ ਗੱਲ ਹੈ ਜਿਹੜੀ ਉਹ ਚੀਜ਼ ਹੈ ਉਹ ਇਨਵੈਸਟੀਗੇਸ਼ਨ ਅੰਡਰ ਅਨਸਰ ਸਾਹਮਣੇ ਇਹ ਲੋਕਲੀ ਸਰ ਲਾਗੇ ਲਾਗੇ ਕੀਤੇ ਅੰਮ੍ਰਿਤਸ ਬਾਕੀ ਨਾਲ ਤਾਂ ਬ੍ਰੇਕ ਹੀ ਨਾ ਪੁੱਛ ਕੇ ਚੱਲਦੇ। ਥੈਂਕ ਯੂ।